ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰੀਕੇ ਪੱਤਣ ਦੇ ਨੇੜ ਇਲਾਕਿਆਂ ਦੇ ਵਿੱਚ ਜੋ ਪਿਛਲੇ ਸਮਿਆਂ ਦੌਰਾਨ ਹੜ੍ਹਾਂ ਨੇ ਤਬਾਹੀ ਮਚਾਈ ਆ, ਆਲਮਵਾਲਾ ਕਲਾਂ ਦੀ ਸੰਗਤ ਵੱਲੋਂ ਸਮੂਹ ਗ੍ਰਾਮ ਪੰਚਾਇਤ, ਨਗਰ ਨਿਵਾਸੀ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਆਪਣੇ ਭਰਾਵਾਂ ਲਈ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜੋ ਕਿ ਹੁਣ ਕਣਕਾਂ ਦੀਆਂ ਕਣਕ ਦੀ ਫਸਲ ਬੀਜਣੀ ਆ, ਉਹਦੇ ਵਾਸਤੇ ਤਕਰੀਬਨ ਇੱਕ ਸੌ ਪੰਜਾਹ ਬੋਰੀਆਂ ਡਾਈ ਦੀਆਂ ਅਤੇ ਬਾਰਾਂ ਸੌ ਲੀਟਰ ਤੇਲ ਪਿੰਡ ਰੋਡੇ ਜੱਲੇਵਾਲ ਉਹਨਾਂ ਨੂੰ ਦਿੱਤਾ ਗਿਆ ਹੈ ਤੇ ਇਸ ਤੋਂ ਅੱਗੇ ਆਲੋਵਾਲ ਵੱਡੇ ਸਬਰਾਂ ਉੱਥੇ ਵੀ ਕੁਝ ਤੇਲ ਅਤੇ ਡਾਈ ਲੈ ਕੇ ਜਾਣੀ ਆ। ਇਹ ਜੋ ਪ੍ਰੋਗਰਾਮ ਆ, ਜੋ ਇਹ ਲੈ ਕੇ ਆਂਦਾ, ਆਪਾਂ ਡਾਈ ਲਿਆਂਦੀ ਆ, ਤੇਲ ਲੈ ਕੇ ਆਂਦਾ, ਜੋ ਪੈਸਾ ਧੇਲਾ, ਇਹ ਸਮੁੱਚੇ ਪਿੰਡ ਵੱਲੋਂ, ਸਮੁੱਚੇ ਐਨ ਆਰ I ਵੀਰਾਂ ਵੱਲੋਂ ਤੇ ਸਮੁੱਚੀ ਨਗਰ ਪੰਚਾਇਤ ਵੱਲੋਂ ਇਹ ਰਲ ਕੇ ਉਪਰਾਲਾ ਕੀਤਾ ਗਿਆ। ਮਨਜੀਤ ਸਿੰਘ ਸਰਪੰਚ ਆ ਇੱਥੋਂ ਦੇ, ਇਹਨਾਂ ਦੇ ਅਸੀਂ ਥਰੂ ਸਾਰੇ ਲੋਕਾਂ ਨੂੰ ਮੰਨ ਲਾ ਜਿੰਨਾ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਬਰਾਬਰ ਮਾਤਰਾ ਦੇ ਵਿੱਚ ਵੰਡ ਕੇ ਇਹ ਸਮਾਨ ਦੇ ਰਹੇ ਆ। ਤੇ ਮੇਰੀ ਬੇਨਤੀ ਆ, ਸਾਡੇ ਵੀਰ ਡਾਕਟਰ ਜਸਪਾਲ ਸਿੰਘ ਜੀ ਆ, ਉਹ ਦੋ ਸ਼ਬਦ ਇਹਦੇ ਬਾਰੇ ਬੋਲਣਗੇ, ਜੋ ਵੀ ਉਹ ਪ੍ਰੋਗਰਾਮ ਚੱਲ ਰਿਹਾ। ਆਓ ਜੀ ਡਾਕਟਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਪਿੰਡ ਆਲਮ ਕਲਾਂ, ਜ਼ਿਲ੍ਹਾ ਮੋਗਾ, ਜਿੱਥੋਂ ਦੇ ਸਾਰੇ ਨਗਰ ਪੰਚਾਇਤ ਨੇ ਸਹਿਯੋਗ ਕੀਤਾ। ਸਾਡੇ ਇਲਾਕੇ ਦੇ ਵਿੱਚ ਡੀਏਪੀ ਔਰ ਡੀਜ਼ਲ ਲੈ ਕੇ ਆਏ ਆ। ਅੱਗੇ ਵੀ ਸਾਡੇ ਪਿੰਡ ਨੂੰ ਬਹੁਤ ਮਦਦ ਮਿਲੀ ਆ, ਤੋ ਉਹਦੇ ਵਿੱਚ ਜੋ ਵੀ ਘਟਦੀ ਸੀ ਸਾਡੀ ਡੀਏਪੀ, ਉਹ ਇਹਨਾਂ ਵੱਲੋਂ ਪੂਰੀ ਕਰ ਦਿੱਤੀ ਗਈ ਆ ਸਾਡੇ ਪਿੰਡ ਦੀ, ਔਰ ਡੀਜ਼ਲ ਦੀ ਵੀ ਮਦਦ ਕੀਤੀ ਗਈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹਨਾਂ ਸਹਿਯੋਗ ਦਿੱਤਾ ਹੈ, ਕਿਉਂਕਿ ਜੋ ਹੜ੍ਹਾਂ ਦੇ ਵਿੱਚ ਸਾਰਾ ਸਾਰਾ ਝੋਨਾ ਨੁਕਸਾਨਿਆ ਗਿਆ ਔਰ ਉਹਨਾਂ ਦੀ ਇਸ ਔਖੀ ਘੜੀ ਦੇ ਵਿੱਚ ਬਾਂਹ ਫੜਨ ਵਾਸਤੇ ਸਾਰੇ ਨਗਰ ਦਾ, ਇਹਨਾਂ ਦੇ ਨਗਰ ਦੇ ਐਨ ਆਰ I ਨੌਜਵਾਨਾਂ ਦਾ, ਸਾਰੀ ਪੰਚਾਇਤ ਦਾ, ਸਾਡੇ ਵੱਲੋਂ, ਸਾਡੇ ਪਿੰਡ ਰੋਡੇ ਜੱਲੇ ਵਾਲੇ ਵੱਲੋਂ ਬਹੁਤ ਬਹੁਤ, ਸਰਪੰਚ ਮਨਜੀਤ ਸਿੰਘ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਕਹਿੰਦੇ ਆ, ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।